ਹਿਮਾਚਲ ਦੇ ਉੱਪਰੀ ਖੇਤਰਾਂ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਨਾਲ ਪੰਜਾਬ ਦੇ ਡੈਮਾਂ ਦਾ ਪੱਧਰ ਲਗਾਤਾਰ ਵਧਦਾ ਆ ਰਿਹਾ ਹੈ। ਖਾਸ ਤੌਰ ਤੇ ਜੇਕਰ ਅਨੰਦਪੁਰ ਸਾਹਿਬ ਨੰਗਲ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਕੱਲ ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਵੜਿਆ। ਨਹਿਰਾਂ ਦੀ ਜੇਕਰ ਗੱਲ ਕੀਤੀ ਜਾਵੇ, ਤਕਰੀਬਨ 12 ਥਾਵਾਂ ਤੋਂ ਜਿਹੜੀਆਂ ਨਹਿਰਾਂ ਦੇ ਵਿੱਚ ਛੋਟੇ-ਮੋਟੇ ਜਿਹੜੇ ਪਾੜ ਪਏ, ਜਿਸ ਨੂੰ ਖਾਸ ਤੌਰ ਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਦੀ ਸਮੁੱਚੀ ਟੀਮ, ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸੰਤ ਬਾਬਾ ਸਤਨਾਮ ਸਿੰਘ, ਉਹਨਾਂ ਦੀ ਟੀਮ ਵੱਲੋਂ ਜਿਹੜਾ ਪੂਰਿਆ ਗਿਆ, ਜਿਸ ਦੇ ਨਾਲ ਨੁਕਸਾਨ ਜਿਹੜਾ ਬਹੁਤ ਘੱਟ ਮਾਤਰਾ ਜਾਂ ਕਹਿ ਲਿਆ ਜਾਵੇ ਕਿ ਨਾ ਮਾਤਰ ਜਿਹੜਾ ਨੁਕਸਾਨ ਹੋਇਆ ਹੈ। ਕਰੰਟ ਸਿਚੁਏਸ਼ਨ ਕੀ ਹੈ, ਸਾਰੇ ਦੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਇਸ ਸਮੇਂ ਮੌਜੂਦ ਨੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ। ਨੰਗਲ ਡੈਮ ਤੇ ਖੜੇ ਹਾਂ, ਗੱਲਬਾਤ ਕਰ ਰਹੇ ਹਾਂ ਮੰਤਰੀ ਸਾਹਿਬ ਨਾਲ। ਮੰਤਰੀ ਸਾਹਿਬ, ਬੀਤੇ ਕੱਲ ਤਸਵੀਰਾਂ ਦੇਖੀਆਂ, ਜਿਸ ਤਰੀਕੇ ਦੇ ਨਾਲ 12 ਥਾਵਾਂ ਤੇ ਪਾੜ ਪਏ, ਪਿੰਡਾਂ ਦੇ ਵਿੱਚ ਪਾਣੀ ਆਇਆ, ਤਮਾਮ ਤੁਹਾਡੀਆਂ ਟੀਮਾਂ ਜਿਹੜੀਆਂ ਲੱਗੀਆਂ ਰਹੀਆਂ, ਪ੍ਰਸ਼ਾਸਨ ਲੱਗਿਆ ਰਿਹਾ। ਅੱਜ ਦੀ ਜੇਕਰ ਕਰੰਟ ਸਿਚੁਏਸ਼ਨ ਦੀ ਗੱਲ ਕੀਤੀ ਜਾਵੇ ਤਾਂ ਕੀ ਸਿਚੁਏਸ਼ਨ ਹੈ?
ਅੱਜ ਜਿਹੜੇ ਉਹ 12 ਜਗ੍ਹਾ ਜਿੱਥੇ ਅਸੀਂ ਕੱਲ ਕੰਮ ਕੀਤਾ ਸੀ, ਸਾਰੇ ਜਗ੍ਹਾ ਦੁਬਾਰਾ ਫਿਰ ਟੀਮਾਂ ਲੱਗੀਆਂ, ਉਹਨਾਂ ਨੂੰ ਹੋਰ ਚੈੱਕ ਕਰ ਰਿਹਾ ਕਿ ਕਿਤੋਂ ਵੀ ਕੋਈ ਲੀਕੇਜ ਜਾਂ ਕੋਈ ਸੀਪੇਜ ਨਾ ਹੋਵੇ। ਦੂਜਾ ਜਿਹੜਾ ਸਵੇਰੇ ਕੱਲ ਰਾਤੀ ਸਾਨੂੰ ਇੱਕ ਅਰਜੈਂਟ ਫੈਸਲਾ ਲੈਣਾ, ਮੈਂ ਲਾਈਵ ਹੋ ਕੇ ਦੱਸਿਆ ਵੀ ਸੀ ਕਿ ਅਸੀਂ ਕੁਝ ਰਿਲੀਜ਼ਿਸ ਜਿਹੜੇ ਆ, ਕੰਟਰੋਲਡ ਰਿਲੀਜ਼ਿਸ, ਉਹ ਭਾਖੜੇ ਤੋਂ ਵਧਾਏ ਆ, ਕਿਉਂਕਿ ਕੱਲ ਇੰਨੀ ਬਰਸਾਤ ਪਈ ਕਿ 2 ਲੱਖ ਕਿਊਸਿਕ ਇਨਫਲੋ ਸੀ ਭਾਖੜੇ ਦਾ, ਜਦ ਕਿ ਆਊਟਫਲੋ ਸਿਰਫ 50,000 ਕਿਊਸਿਕ ਸੀ। ਉਹਦੇ ਕਰਕੇ ਕੀ ਹੈ ਕਿ ਇੱਕਦਮ ਹੀ 24 ਘੰਟਿਆਂ 'ਚ ਡੈਮ 4 ਫੁੱਟ ਵੱਧ ਗਿਆ ਤੇ ਆਲਮੋਸਟ ਹੁਣ 1677 ਤੇ ਸੀਗਾ। ਜੇ ਰਾਤ ਉਹ ਰਿਲੀਜ਼ਿਸ ਨਾ ਕਰਦੇ ਤਾਂ ਬਾਈ ਚਾਂਸ ਜੇ 1680 ਤੇ ਆਂਦਾ। 1988 ਚ ਵੀ ਜਿਹੜੇ ਮੇਜਰ ਹੜ੍ਹ ਆਏ ਸੀ, ਉਹ ਭਾਖੜੇ ਤੋਂ ਰਿਲੀਜ਼ਿਸ ਕਰਕੇ ਆਏ ਸੀ। ਉਸ ਤੋਂ ਬਾਅਦ ਫਿਰ ਇਹਨੇ 2 ਲੱਖ ਕਿਊਸਿਕ ਪਾਣੀ ਛੱਡ ਦੇਣਾ ਸੀ। 2 ਲੱਖ ਕਿਊਸਿਕ ਦਾ ਮਤਲਬ ਇਹ ਹੈ ਕਿ ਸਾਡੇ ਪਿੰਡ ਪੁੰਡ ਬਚਣੇ ਹੀ ਨਹੀਂ। ਤਾਂ ਅਸੀਂ ਫਿਰ ਕੰਟਰੋਲਡ ਰਿਲੀਜ਼ਿਸ ਤੇ ਸਾਰੀ ਰਾਤ ਆਪਰੇਸ਼ਨ ਚੱਲਿਆ। ਐਸਡੀਐਮ ਨੰਗਲ ਨੇ ਬਹੁਤ ਮਿਹਨਤ ਕੀਤੀ, ਸਾਡੀ ਸਾਰੀ ਟੀਮਾਂ ਜਿੱਥੇ ਜਿੱਥੇ ਵੀ ਪਾਣੀਆਂ ਦੇ ਵਿੱਚ, ਖਾਸ ਕਰਕੇ ਸਾਡੀ ਜਿਹੜੀ ਦੌਲਾ ਬਸਤੀਆਂ ਨੇ, ਉੱਥੋਂ ਇਵੈਕੂਏਸ਼ਨ ਕਰਵਾਈ ਪਾਣੀ ਛੱਡਣ ਤੋਂ ਪਹਿਲਾਂ ਤੇ 10,000 ਕਿਊਸਿਕ ਰਾਤੀ ਜਿਹੜਾ ਪਾਣੀ ਵਧਾਇਆ ਅਸੀਂ। ਉਹਦੇ ਨਾਲ ਹੁਣ ਡੈਮ ਲੈਵਲ ਮੇਨਟੇਨਡ ਹੈ 1677 ਤੇ। ਤੇ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੋ ਰਹੀ ਹੈ ਕਿ 4-5 ਘੰਟੇ ਤੋਂ ਜਿਹੜੀ ਹੈ ਅਰਲੀ ਮਾਰਨਿੰਗ ਤੋਂ ਜਿਹੜੀ ਬਾਰਿਸ਼ ਹੈ ਰੁਕੀ ਹੋਈ ਹੈ। ਐਦਾਂ ਹੀ ਜਿਹੜੀ ਬਿਲਾਸਪੁਰ ਦੇ ਕੈਚਮੈਂਟ 'ਚ ਅਗਰ ਅੱਜ ਬਾਰਿਸ਼ ਰੁਕੀ ਰਹਿੰਦੀ ਹੈ, ਹਾਲਾਂਕਿ ਸ਼ਾਮ ਤੱਕ ਹੈਵੀ ਰੇਨਫਾਲ ਦਾ ਅਲਰਟ ਹੈ, ਤਾਂ ਅਸੀਂ ਜਿਹੜਾ ਭਾਖੜੇ ਦਾ ਲੈਵਲ ਮੇਨਟੇਨ ਕਰਦੇ ਹਾਂ। ਫਿਰ ਇੱਕ ਦੋ ਦਿਨਾਂ ਤੱਕ ਫਿਰ ਅਸੀਂ ਜਿਹੜਾ ਹੈ ਤਾਂ ਕਿ ਥੋੜਾ ਡੈਮ ਦੇ ਵਿੱਚ ਕੁਸ਼ਨ ਆ ਜਾਵੇ, ਉਸ ਤੋਂ ਬਾਅਦ ਫਿਰ ਜਿਹੜਾ ਹੈ ਲੈਵਲ ਜਿਹੜਾ ਰਿਲੀਜ਼ਿਸ ਦਾ ਥੋੜੇ ਘਟਾ ਦਾਂਗੇ।
ਮੰਤਰੀ ਸਾਹਿਬ, ਜਿਸ
ਹਜੇ ਵੀ ਮੈਂ ਤੁਹਾਨੂੰ ਇਸ ਵਕਤ ਪੋਜੀਸ਼ਨ ਜੋ ਹੈ ਸਾਡੇ ਇਲਾਕੇ 'ਚ, ਖਾਸ ਕਰਕੇ ਬੇਲਿਆਂ 'ਚ, ਹਰਸਾ ਬੇਲਾ, ਪੱਟੀ ਤੁਲਚੀ, ਬੇਲਾ ਰਾਮਗੜ੍ਹ, ਸ਼ਿਵ ਸਿੰਘ ਬੇਲਾ, ਬੇਲਾ ਧਿਆਨੀ, ਇਹਨਾਂ ਪਿੰਡਾਂ ਦੇ ਜਿਹੜੇ ਆ ਸਾਰੀ ਕਨੈਕਸ਼ਨਿਵਿਟੀ ਟੁੱਟ ਚੁੱਕੀ ਹੈ। ਹੁਣ ਅਸੀਂ ਬੋਟਸ ਦਾ ਅਰੇਂਜਮੈਂਟ ਹੋ ਗਿਆ, ਵਾਇਆ ਬੋਟਸ ਅਸੀਂ ਜਾ ਰਹੇ ਹਾਂ। ਤੇ ਜਿੱਥੇ ਜਿੱਥੇ ਇਵੈਕੂਏਸ਼ਨ ਕਰਵਾਉਣੀ ਸੀ, ਉਹ ਸਾਰੀ ਇਵੈਕੂਏਸ਼ਨ ਕੰਪਲੀਟ ਹੈ। ਸਿਰਫ ਦੋ ਬੰਦੇ ਜਿਹੜੇ ਐਲਗਰਾਂ 'ਚ ਹੈ, ਉਹਨਾਂ ਦੀ ਇਵੈਕੂਏਸ਼ਨ ਇਸ ਵਕਤ ਚੱਲ ਰਹੀ ਹੈ। ਟੋਟਲ ਇਵੈਕੂਏਸ਼ਨ ਜਿਹੜੀ ਹੈ ਉਹ ਕੰਪਲੀਟ ਹੋ ਗਈ ਹੈ। ਹੁਣ ਉਹਨਾਂ ਦੇ ਰਾਸ਼ਨ ਪਾਣੀ ਜਾਂ ਜੋ ਵੀ ਸਹਾਇਤਾ ਉਹਦੀ ਕਰ
ਜਿਸ ਤਰੀਕੇ ਦੇ ਕਾਰਜ ਕੀਤੇ ਗਏ ਤੁਹਾਡੇ ਵੱਲੋਂ ਜਾਂ ਪੂਰੇ ਪ੍ਰਸ਼ਾਸਨ ਦੇ
ਮੈਂ ਇਹਦੇ ਵਿੱਚ ਇੱਕ ਹੋਰ ਵੀ, ਕਈ ਵਾਰੀ ਪਤਾ ਕੀ ਹੁੰਦਾ, ਬਹੁਤ ਸਾਰੇ ਲੋਕ ਇਹ ਕਹਿੰਦੇ ਪਹਿਲਾਂ ਨਹੀਂ ਹੈ।
ਇਸ ਵਾਰੀ ਅਸੀਂ, ਕਿਉਂਕਿ ਮੇਰਾ 2023 ਦਾ ਤਜਰਬਾ ਹੈ, ਉਦੋਂ ਮੇਰਾ ਦੂਜਾ ਸਾਲ ਸੀ, ਮੈਨੂੰ ਨਹੀਂ, ਇਸ ਸਾਲ ਅਸੀਂ ਬਹੁਤ ਮਿਹਨਤ ਕੀਤੀ ਹੈ। ਅਸੀਂ 23 ਤੋਂ ਵੱਧ ਇਸ ਵਕਤ ਰਿਲੀਜ਼ ਹੈ। ਜਿੰਨਾ 2023 ਚ ਪਾਣੀ ਛੱਡਿਆ ਸੀ ਉਸ ਤੋਂ 3000 ਵੱਧ ਕਿਊਸਿਕ। ਇਸ ਤੋਂ ਇਲਾਵਾ ਉਦੋਂ ਧੁੱਪ ਸੀ, ਹੁਣ ਤਾਂ ਖੱਡਾਂ 'ਚੋਂ ਵੀ ਪਾਣੀ ਆ ਰਿਹਾ। ਉਸ ਦੇ ਬਾਵਜੂਦ ਇਸ ਵਾਰੀ ਜੋ ਡੰਗੇ ਲੱਗੇ ਆ, ਜੋ ਪ੍ਰੋਟੈਕਸ਼ਨ ਵਰਕ ਹੋਇਆ, ਉਹਨਾਂ ਕਰਕੇ ਬਹੁਤ ਜ਼ਿਆਦਾ ਬਚਾਅ ਹੈ। ਪਰ ਮੈਂ ਹਮੇਸ਼ਾ ਕਹਿੰਦਾ ਕੁਦਰਤ ਤੋਂ ਉੱਤੇ, ਯਾਨੀ ਜੇਕਰ ਇਸ ਤੋਂ ਵੱਧ ਤਾਂ ਕੋਈ ਵੀ ਡੰਗਾ ਜਾਂ ਕੋਈ ਪ੍ਰੋਟੈਕਸ਼ਨ, ਕੋਈ ਡੈਮ ਵੀ ਕੰਮ ਨਹੀਂ ਕਰੂਗਾ ਉਹ ਇੰਨਾ। ਇਸ ਕਰਕੇ ਜੇ ਕੋਈ
ਰਾਤ ਨੂੰ ਜਿਸ ਤਰੀਕੇ ਰਿਲੀਜ਼ਸ ਜਿਹੜੇ ਵਧਾਏ ਗਏ, ਉਸ ਦੇ ਨਾਲ ਕੋਈ ਜਾਨ ਮਾਲ ਦੀ
ਕੋਈ ਜਾਨ ਮਾਲ, ਟੋਟਲ ਇੱਕ ਇੱਕ ਪਿੰਡ ਦੇ ਵਿੱਚ ਆਪ ਸਾਡੀਆਂ ਟੀਮਾਂ, ਸਾਡੇ ਸਾਰੇ ਨੌਜਵਾਨ ਜਿਹੜੇ ਆ ਉਹ ਆਪ ਜਾ ਕੇ 3:30 ਵਜੇ ਤੱਕ, ਤੜਕੇ 3:30 ਵਜੇ ਤੱਕ ਇਵੈਕੂਏਸ਼ਨ ਐਨਸ਼ੋਰ ਕਰਕੇ ਫਿਰ ਉਸ ਤੋਂ ਬਾਅਦ ਰਿਲੀਜ਼ਸ ਵਧਾਏ ਗਏ।
BBMB ਦੇ ਵੱਲੋਂ ਜੋ ਰਿਲੀਜ਼ਸ ਕੀਤੇ ਜਾ ਰਹੇ ਨੇ, ਕੁਝ ਲੋਕ ਉਹਦੇ ਉੱਪਰ ਵੀ ਸਵਾਲ ਖੜ੍ਹੇ ਕਰ ਰਹੇ ਨੇ ਕਿ ਜੋ ਦੱਸਿਆ ਜਾ ਰਿਹਾ ਹੈ ਐਕਚੁਅਲ ਅੰਕੜੇ ਦੇ ਵਿੱਚ ਕੋਈ ਫਰਕ ਹੈ, ਇਸ ਤਰ੍ਹਾਂ ਦੀ
ਨਹੀਂ। ਨਹੀਂ, ਟੋਟਲ ਜਿਹੜਾ ਹੈ ਇੱਕ ਇੱਕ ਚੀਜ਼ ਦੀ ਮੋਨੀਟਰਿੰਗ ਹੈ। ਮੈਂ ਆਪ ਹਰ ਰਿਲੀਜ਼ ਤੋਂ ਪਹਿਲਾਂ ਕ੍ਰਿਸ਼ਨ ਕੁਮਾਰ ਜੀ ਨਾਲ, ਸਾਡੇ ਜਿਹੜੇ ਚੀਫ ਨੇ ਇੱਥੇ ਚਰਨਪ੍ਰੀਤ ਸਿੰਘ ਜੀ ਨਾਲ, ਹਰ 2 ਘੰਟੇ ਦੀ ਰਿਪੋਰਟ ਲੈਂਦਾ ਹੈ ਕਿਉਂਕਿ ਸਾਡਾ ਇਲਾਕਾ ਕਿ ਜੇ ਉੱਥੋਂ ਰਿਲੀਜ਼ਸ ਵੱਧਦੇ ਤਾਂ ਤਬਾਹੀ ਮਚਦੀ ਹੈ। ਕੰਟਰੋਲਡ ਰਿਲੀਜ਼ਸ ਨੇ ਤੇ ਮੈਂ ਤੁਹਾਨੂੰ ਫਿਰ ਦੱਸ ਰਿਹਾ, ਇਸ ਵਕਤ ਇਹਦੇ ਵਿੱਚ 56,000 ਕਿਊਸਿਕ ਦੇ ਆਸ-ਪਾਸ ਪਾਣੀ ਹੈ ਡਾਊਨਸਟ੍ਰੀਮ ਸਤਲੁਜ ਦੇ ਵਿੱਚ। 23 'ਚ ਜਦੋਂ ਸਾਡੇ ਇਲਾਕੇ 'ਚ ਹੜ੍ਹ ਆਏ ਸੀਗੇ ਤਾਂ 50,000, ਯਾਨੀ 6000 ਕਿਊਸਿਕ ਵੱਧ ਹੈ, ਪਰ ਫਿਰ ਵੀ ਫਿਰ ਵੀ ਸਿਚੁਏਸ਼ਨ ਅੰਡਰ ਕੰਟਰੋਲ ਹੈ।
ਸਿਚੁਏਸ਼ਨ ਅੰਡਰ
ਇਨ ਐਡੀਸ਼ਨ ਅਸੀਂ ਕੱਲ੍ਹ ਇੱਕ ਐਸਟੀਮੇਟ ਲਵਾ ਰਹੇ ਸੀ, ਤੁਸੀਂ ਹੈਰਾਨ ਹੋ ਜਾਓਗੇ ਕਿ ਜਿਹਦਾ ਹਜੇ ਤੱਕ ਕੋਈ ਅੰਕੜਾ ਨਹੀਂ ਬਣਦਾ, ਜਿਹੜਾ ਖੱਡਾਂ ਰਾਹੀਂ ਪਾਣੀ ਆਉਂਦਾ, ਪਰ ਉਹ ਜਿਹੜਾ ਅਸੀਂ ਰੋਪੜ ਜਾ ਕੇ ਕੈਲਕੂਲੇਟ ਕਰ ਸਕਦੇ ਹਾਂ, ਸਿਰਫ 24 ਘੰਟਿਆਂ 'ਚ ਵਾਇਆ ਖੱਡਾਂ, ਜਿਹੜੀਆਂ ਸਾਡੀਆਂ ਖੱਡਾਂ ਵੱਖ-ਵੱਖ, ਜਿਵੇਂ ਆ ਮਾਨਕਪੁਰ ਡਰੇਨ ਹੈ, ਫਿਰ ਬ੍ਰਹਮਪੁਰ ਹੈ, ਫਿਰ 10 ਗਰਾਈ ਹੈ, ਫਿਰ ਡਬਰੀ ਹੈ, ਐਦਾਂ ਜਿਹੜੀ ਖੱਡਾਂ ਨੇ 1.5 ਲੱਖ ਕਿਊਸਿਕ ਪਾਣੀ ਇਹਨਾਂ ਨਾਲ ਆਇਆ। ਯਾਨੀ ਜਿੰਨਾ ਪਹਾੜ ਦਾ ਪਾਣੀ ਹੈ ਉਹ ਸਿੱਧਾ ਵੀ ਸਤਲੁਜ 'ਚ ਆਉਂਦਾ। ਉਹ ਵੀ ਕੱਲ੍ਹ ਅਸੀਂ ਬਹੁਤ ਹੋਇਆ, ਅੱਜ ਬਰਸਾਤ ਨਹੀਂ ਹੋ ਰਹੀ ਤਾਂ ਹੁਣ ਉਹਦੇ ਨਾਲ ਵੀ ਫਰਕ ਪਊਗਾ। ਤਾਂ ਇਹ ਜੇ ਤਿਆਰੀ ਨਾ ਹੁੰਦੀ ਤਾਂ ਕਈ ਪਿੰਡਾਂ 'ਚ ਜਿਹੜਾ
ਤੁਹਾਡਾ ਮੈਂ ਲਾਈਵ ਵੀ ਸਵੇਰੇ ਸੁਣ ਰਿਹਾ ਸੀ, ਅਗਲੇ ਕਿੰਨੇ ਕੁ ਦਿਨ ਜਿਹੜੇ ਕ੍ਰਿਟੀਕਲ ਨੇ, ਕਿਉਂਕਿ ਜਿੰਨਾ ਜਿਸ ਤਰ੍ਹਾਂ ਤੁਸੀਂ ਕਿਹਾ
ਤੁਸੀਂ ਅੱਜ ਵੈਦਰ ਫੋਰਕਾਸਟ, ਅੱਜ ਦੇਰ ਰਾਤ ਤੱਕ, ਯਾਨੀ 3 ਤਰੀਕ ਦੀ ਸਵੇਰ ਤੱਕ ਵੈਦਰ ਫੋਰਕਾਸਟ ਹੈ। ਉਸ ਤੋਂ ਬਾਅਦ ਜੋ ਦੱਸਦੇ ਆ, ਬਾਕੀ ਤਾਂ ਹੁਣ ਇਹ ਕੁਦਰਤ ਹੈ ਜਾਂ ਪਤਾ ਨਹੀਂ ਹੈ। ਉਸ ਤੋਂ 2-3 ਦਿਨ ਦਾ ਵਿੱਚ ਗੈਪ ਹੈ, ਫਿਰ 7 ਤੇ 8 ਨੂੰ ਦੁਬਾਰਾ ਇੱਕ ਜਿਹੜਾ ਹੈਵੀ ਰੇਨਫਾਲ ਦਾ ਸਟਿੰਟ ਹੈ।
ਲੱਗਦਾ ਹੈ ਕਿ ਜਿਹੜਾ ਟਾਈਮਲੀ ਐਕਸ਼ਨ ਲਿਆ ਗਿਆ, ਸਕੂਲਾਂ ਕਾਲਜਾਂ ਦੇ ਵਿੱਚ
ਉਹ ਵੀ ਬਹੁਤ ਜ਼ਰੂਰੀ ਹੈ, ਪ੍ਰੀਕਾਸ਼ਨਸ ਵੀ ਬਹੁਤ ਜ਼ਰੂਰੀ ਹੈ, ਇਵੈਕੂਏਸ਼ਨ ਬਹੁਤ ਜ਼ਰੂਰੀ ਹੈ। ਪਰ ਮੈਂ ਵਾਰ-ਵਾਰ ਇਹ ਕਹਿ ਰਿਹਾ ਕਿ ਹੁਣ ਸਾਨੂੰ ਡੈਮ ਨੂੰ ਅਗਲੇ 2-3 ਦਿਨਾਂ 'ਚ, ਤਾਂ ਕਿ ਉਹ ਜਿਹੜਾ 4-5 ਐਜ਼ ਪਰ BBMB ਦੇ ਜਿਹੜੇ ਨੋਰਮਸ ਹੈ, 1988 ਤੋਂ ਬਾਅਦ ਜੋ ਇਹਨੇ ਬਣਾ ਦਿੱਤਾ ਸੀ ਟੇਬਲ ਵਾਈਜ਼, ਤਰੀਕ ਵਾਈਜ਼, 7 ਸਤੰਬਰ ਨੂੰ 1676 ਚਾਹੀਦਾ। ਅੱਜ ਆਪਾਂ ਖੜ੍ਹੇ ਹਾਂ 2 ਸਤੰਬਰ ਤੇ, ਆਲਰੇਡੀ ਅਸੀਂ 1677 ਨੂੰ ਟੱਚ ਕਰ ਰਹੇ ਹਾਂ, ਤਾਂ ਅਸੀਂ ਆਲਰੇਡੀ ਐਡਵਾਂਸ ਹੈ 5 ਦਿਨ। ਤੇ ਹਜੇ ਵੀ ਜਿਹੜੀ ਰੇਨਫਾਲਸ ਹੈ ਤੇ ਉਹ ਜਿਹੜਾ ਡੈਮ ਹੈ ਉਹ 15 ਸਤੰਬਰ ਤੱਕ 1678 ਚਾਹੀਦਾ, ਤਾਂ ਅਸੀਂ ਉਹਨੂੰ ਵੀ ਟੱਚ ਕਰ ਰਹੇ ਹਾਂ। ਇਹ ਚੈਲੰਜਸ ਹੈ ਤੇ ਸਾਡੇ ਪ੍ਰਸ਼ਾਸਨ ਵੱਲੋਂ ਵੀ ਅਰਲੀ ਮਾਰਨਿੰਗ ਸਾਰਿਆਂ ਨੇ 2-3 ਘੰਟੇ ਦੀ ਨੀਂਦ ਲੈ ਕੇ ਹੁਣ ਦੁਬਾਰਾ ਸਾਰੇ
ਇਹ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਮੈਨੇਜਮੈਂਟ ਰਹੀ, ਕਿਉਂਕਿ 23 ਦੇ ਵਿੱਚ ਬਹੁਤ ਨੁਕਸਾਨ ਜਿਵੇਂ 50,000 ਕਿਊਸਿਕ ਦੇ ਨਾਲ।
ਉੱਥੋਂ ਬਹੁਤ ਕੁਝ ਸਿੱਖਿਆ। 23 ਚ ਮੈਂ ਨਿੱਜੀ ਤੌਰ ਤੇ ਬਹੁਤ ਕੁਝ ਸਿੱਖਿਆ ਸੀ, ਉਹਦਾ ਸਾਨੂੰ ਫਾਇਦਾ ਮਿਲ ਰਿਹਾ। ਸਾਨੂੰ ਪਤਾ ਹੈ ਕਿ ਅਸੀਂ ਹੁਣ ਵੀ ਸਾਨੂੰ ਪਤਾ ਹੈ, ਮੈਨੂੰ ਮੂੰਹ ਜ਼ਬਾਨੀ ਪਤਾ ਕਿ ਅੱਛਾ ਇੱਥੇ ਪਾਣੀ ਆਉਂਦਾ, ਇੱਥੇ ਪਾਣੀ ਆਉਂਦਾ, ਇੱਥੇ ਆਉਂਦਾ, ਇਹ ਪੁਆਇੰਟ ਸਾਡੇ ਕ੍ਰਿਟੀਕਲ ਪੁਆਇੰਟਸ ਅਸੀਂ ਉੱਥੇ। ਬਾਕੀ ਹਾਂ, ਕਿਤੇ ਇੰਨੀ ਬਰਸਾਤ ਨਾਲ ਕਿਤੇ ਹੋਰ ਵੀ, ਪਰ ਪਹਿਲਾਂ ਜਿੱਥੇ ਮਾਰ ਪੈ ਸਕਦੀ ਉੱਥੇ ਦੇਖ।
ਜੇ ਇਨ ਕੇਸ ਕੋਈ ਐਮਰਜੈਂਸੀ ਹੁੰਦੀ ਹੈ ਤਾਂ NDRF ਦੀਆਂ ਟੀਮਾਂ ਜਾਂ
ਸਾਰਾ ਕੁਝ ਸਟੇਸ਼ਨ ਹੈ, NDRF ਵੀ ਸਟੇਸ਼ਨ ਹੈ, ਆਰਮੀ ਦੀ ਵੀ ਇੱਕ ਟੁਕੜੀ, ਸਾਰਾ ਕੁਝ ਸਟੇਸ਼ਨ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਖਾਸ ਤੌਰ ਤੇ ਬੇਲਿਆਂ ਦੇ ਪਿੰਡ, ਕਿਉਂਕਿ ਮਿਸ ਇਨਫੋਰਮੇਸ਼ਨ ਬਹੁਤ ਜ਼ਿਆਦਾ ਫੈਲਦੀ ਕੁਝ ਲੋਕ।
Don't panic. ਨਹੀਂ, ਰਾਤ ਮੈਨੂੰ ਜੀ ਕਈ ਫੋਨ ਆਏ ਜੀ, ਗੰਗੂਵਾਲ ਤੋਂ ਪਾਣੀ ਛੱਡ ਰਹੇ ਨੇ ਨਾ।
ਜੀ।
ਬਿਲਕੁਲ ਤੁਹਾਨੂੰ ਮੈਂ ਕਿਹਾ ਕੋਈ ਵੀ ਇਨਫੋਰਮੇਸ਼ਨ ਹੋਗੀ ਤੁਹਾਨੂੰ ਇਨਫੋਰਮ ਕਰਾਂਗੇ, ਮੀਡੀਆ ਨੂੰ ਵੀ ਡਿਊਲੀ ਇਨਫੋਰਮ ਕਰਾਂਗੇ ਤੇ ਸਿਰਫ ਜਿਹੜੇ ਟਰਸਟਡ ਤੁਸੀਂ ਮੀਡੀਆ ਆਰਗੇਨਾਈਜੇਸ਼ਨਸ ਹੈ ਉਹਨਾਂ ਦੀ ਖਬਰ ਤੇ ਯਕੀਨ ਕਰੋ। ਅਸੀਂ ਆਪ 24 ਘੰਟੇ ਅਵੇਲੇਬਲ ਹੈ, ਮੇਰੇ ਦੋਨੋਂ ਨੰਬਰ ਫੋਨ ਜਿਹੜੇ ਅਵੇਲੇਬਲ, ਅਸੀਂ ਇੱਕ ਹੈਲਪਲਾਈਨ ਨੰਬਰ ਦਿੱਤਾ ਉਹ ਅਵੇਲੇਬਲ ਹੈ ਤੇ ਹਰ ਚੀਜ਼ ਅਸੀਂ ਸਰਪੰਚ ਸਾਹਿਬਾਨਾਂ, ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨਾਂ ਨਾਲ ਖੁਦ ਟੱਚ ਵਿੱਚ ਹੈ ਤੇ ਉਹਨਾਂ ਨੂੰ ਆਪ ਇਨਫੋਰਮ ਕਰ ਰਹੇ ਹਾਂ। ਕੱਲ੍ਹ ਸਾਰੇ ਪਹਿਲਾਂ ਰਿਲੀਜ਼ ਤੋਂ ਪਹਿਲਾਂ ਅਸੀਂ ਇੱਥੇ ਸਰਪੰਚ ਸਾਹਿਬਾਨਾਂ ਨੂੰ ਵੀ ਇਨਫੋਰਮ ਕੀਤਾ।
ਜਿਸ ਤਰੀਕੇ ਕੱਲ੍ਹ ਤੁਹਾਡੇ ਵੱਲੋਂ ਕੰਮ ਕੀਤਾ ਗਿਆ ਉਸ ਦੀ ਪ੍ਰਸ਼ੰਸਾ ਜਿਹੜੀ ਹੈ ਉਹ ਵੀ ਕਰਨੀ ਜ਼ਰੂਰ ਬਣਦੀ ਹੈ, ਕਿਉਂਕਿ ਲਗਾਤਾਰ ਤੁਸੀਂ ਜਿਹੜਾ ਆਪਣੀ ਟੀਮ ਦੇ ਨਾਲ ਜਿਹੜਾ ਲੱਗੇ ਰਹੇ।
ਇਹ ਸਾਡਾ ਧਰਮ ਹੈ ਜੀ, ਇਹ ਧਰਮ ਹੈ, ਸਾਡੇ ਲੋਕ ਹੈ, ਸਾਡਾ ਧਰਮ।
ਸੋ ਬਿਲਕੁਲ ਇਹ ਸਨ ਮੰਤਰੀ ਹਰਜੋਤ ਬੈਂਸ, ਜਿਨ੍ਹਾਂ ਨੇ ਪੂਰੀ ਜਿਹੜੀ ਅੱਜ ਦੀ ਡੈਮ ਦੀ ਸਿਚੁਏਸ਼ਨ ਹੈ ਜਾਂ ਬੇਲਿਆਂ ਦੇ ਪਿੰਡਾਂ ਦੇ ਵਿੱਚ ਡੈਮ ਦੇ ਪਾਣੀ ਦੇ ਨਾਲ ਕਿਸ ਤਰ੍ਹਾਂ ਦੀ ਸਿਚੁਏਸ਼ਨ ਬਣੀ ਹੈ ਉਸ ਦੇ ਬਾਰੇ ਪੂਰੀ ਜਾਣਕਾਰੀ ਜਿਹੜੀ ਦਿੱਤੀ।
ਜੀ ਹਾਂਜੀ, ਤਿਆਰ ਰੱਖਿਓ।
ਤੇ ਇਹ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਹੀ ਤੇ ਸਟੀਕ ਜਾਣਕਾਰੀ ਦੇ ਲਈ ਜਿਹੜੇ ਮੀਡੀਆ ਅਦਾਰੇ ਖਾਸ ਤੌਰ ਤੇ ਕੰਮ ਕਰ ਰਹੇ ਨੇ ਉਹਨਾਂ ਦੇ ਨਾਲ ਹੀ ਜਿਹੜਾ ਇਨ ਟੱਚ ਰਿਹਾ ਜਾਵੇ ਤੇ ਜਾਣਕਾਰੀ ਜਿਹੜੀ ਉੱਥੋਂ ਪ੍ਰਾਪਤ ਕੀਤੀ ਜਾਵੇ, ਕਿਉਂਕਿ ਕ੍ਰੈਡੀਬਿਲਟੀ ਜਿਹੜੀ ਬਹੁਤ ਜ਼ਰੂਰੀ ਹੈ। ਤੇ ਸਾਡਾ ਵੀ ਇਹੀ ਮਕਸਦ ਹੈ ਕਿ ਸਹੀ ਤੇ ਸਟੀਕ ਜਾਣਕਾਰੀ ਜਿਹੜੀ ਲੋਕਾਂ ਤੱਕ ਪੁੱਜਦੀ ਹੋਵੇ। ਇਸੇ ਕਰਕੇ ਨੰਗਲ ਡੈਮ ਤੋਂ ਮੰਤਰੀ ਹਰਜੋਤ ਬੈਂਸ ਦੇ ਨਾਲ ਅੱਜ ਦੀ ਜਿਹੜੀ ਡੈਮ ਦੀ ਸਿਚੁਏਸ਼ਨ ਤੇ ਪੂਰੇ ਇਲਾਕੇ ਦੀ ਕੀ ਸਿਚੁਏਸ਼ਨ ਹੈ ਉਸ ਦੇ ਬਾਰੇ ਜਿਹੜੀ ਜਾਣਕਾਰੀ ਇਕੱਤਰ ਕੀਤੀ ਗਈ ਸੀ।